ਜੀ।
ਇਹ ਮਾਤਾ ਆਸ਼ਾਪੂਰਨੀ ਕੰਠੀ ਜਵਾਲਾ ਮਈਆ ਦਾ ਤਿੰਨ ਸੌ ਸਾਲ ਪੁਰਾਣਾ ਮੰਦਿਰ ਹੈ ਜੀ।
ਅੱਛਾ ਜੀ।
ਇੱਥੇ ਚੇਤਰ ਦੇ ਮਹੀਨੇ 'ਚ ਮੇਲੇ ਲੱਗਦੇ ਨੇ। ਅੱਸੂ ਤੇ ਚੇਤਰ ਦੇ ਨਰਾਤਿਆਂ ਦੇ ਉੱਤੇ ਬਹੁਤ ਭੀੜ ਹੁੰਦੀ ਹੈ, ਰਸ਼ ਹੁੰਦਾ ਹੈ। ਮਹਾਰਾਣੀ ਆਸ਼ਾਪੂਰਨੀ ਕੰਠੀ ਦਾ ਨਾਮ ਹੈ ਮਾਤਾ ਦਾ, ਕਿਉਂਕਿ ਸਭ ਦੀਆਂ ਆਸਾਂ ਇੱਥੇ ਪੂਰੀਆਂ ਹੁੰਦੀਆਂ ਨੇ। ਸੋ ਠੀਕ ਹੈ, ਹੋਰ ਕੀ ਸੁਣਨਾ ਚਾਹੁੰਦੇ ਹੋ?
ਬਸ ਜੀ, ਜੈਕਾਰਾ ਮਾਤਾ ਦਾ, ਬੋਲ ਸਾਚੇ ਦਰਬਾਰ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਸ਼ੇਰਾਂ ਵਾਲੀ ਬਹੁਤ ਕਿੱਥੋਂ ਆਏ ਤੁਸੀਂ?
ਅੱਜ ਜੀ ਬਾਂਸੀ ਗੇਟ ਦੇ ਲਾਗੇ ਦੇਵੀ ਦੁਆਰਾ ਹੈ ਕਾਲੀ ਮੰਦਰ। ਦੇਖੋ, ਅੱਜ ਆਪਾਂ ਦੇਵੀ ਦੁਆਰੇ ਆਏ ਆ ਤੇ ਬੱਬੂ। ਇਹ ਜੀ ਮਸ਼ਹੂਰ ਮੰਦਰ ਦੇਵੀ ਦੁਆਰੇ ਦੇ ਕ- ਕਾਲੀ ਮਾਤਾ ਮੰਦਰ ਆਏ ਹੋਏ ਆ ਤੇ ਦੇਖੋ ਜੀ ਕਿੰਨਾ ਸੋਹਣਾ ਮੰਦਰ ਤੇ ਕਾਲੀ ਮਾਤਾ ਦਾ ਸਰੂਪ ਹੈਗਾ ਏ। ਦੇਖੋ, ਦਰਸ਼ਨ ਕਰੋ ਭਗਤੋ, ਸਾਰੇ ਜੈ ਜੈਕਾਰ ਕਰੋ ਮਾਂ ਦੇ। ਕਰੋ ਮਾਂ ਦੇ ਦਰਸ਼ਨ। ਜੈ ਮਾਂ ਕਾਲਕਾ। ਇਹ ਜੀ ਫਿਰੋਜ਼ਪੁਰ ਸਿਟੀ ਦਾ ਪ੍ਰਸਿੱਧ ਮੰਦਰ ਦੇਵੀ ਦੁਆਰਾ ਕਾਲੀ ਮਾਤਾ ਦਾ ਮੰਦਰ ਹੈਗਾ ਏ, ਜਿਹੜਾ ਕਿ ਤਿੰਨ ਸੌ ਸਾਲ ਪੁਰਾਣਾ ਹੈ। ਜਿਹੜਾ ਵੀ ਇੱਥੇ ਆਉਂਦਾ ਹੈ, ਆਪਣੀ ਮਨੋਕਾਮਨਾ ਮੰਗਦਾ ਹੈ, ਉਹ ਪੰਜ ਦਿਨਾਂ ਦੇ ਅੰਦਰ ਹੀ ਪੂਰੀ ਹੋ ਜਾਂਦੀ ਹੈ। ਬੜਾ ਪ੍ਰਸਿੱਧ ਮੰਦਰ ਹੈ ਇਹ। ਫਿਰੋਜ਼ਪੁਰ ਸਿਟੀ ਬਾਂਸੀ ਗੇਟ ਦੇ ਨਾਲ ਹੀ ਦੇਵੀ ਦੁਆਰਾ ਪੈਂਦਾ ਹੈ। ਇਹ ਬਹੁਤ ਹੀ ਜ਼ਿਆਦਾ ਪ੍ਰਸਿੱਧ ਕਾਲੀ ਮਾਤਾ ਦਾ ਮੰਦਰ ਹੈ। ਜਿਹੜਾ ਵੀ ਇੱਥੇ ਆਉਂਦਾ ਹੈ, ਆਪਣੀ ਆਪਣੀ ਮਨੋਕਾਮਨਾ ਮੰਗ ਕੇ ਜਾਂਦਾ ਹੈ, ਉਹ ਪੰਜ ਦਿਨਾਂ ਦੇ ਵਿੱਚ ਹੀ ਪੂਰੀ ਹੋ ਜਾਂਦੀ ਹੈ ਤੇ ਆਪਣੀ ਆਪਣੀ ਜੈਕਾਰਾ ਬੁਲਾਉਂਦੇ, ਜੈ ਮਾਂ ਕਾਲਕਾ। ਜੋਤ ਮਾਂ ਕਾਲਕਾ ਦੀ। ਕਰੋ ਮੰਦਰ ਦੇ ਦਰਸ਼ਨ, ਇਹ ਕਰੋ ਦੇਵੀ ਦੁਆਰੇ ਦੇ ਦਰਸ਼ਨ। ਇਸ ਵੇਲੇ ਆਪਾਂ ਕੀ ਟਾਈਮ ਹੈ? ਨੌ ਵਜੇ ਆ, ਸਾਢੇ ਕੁ ਅੱਠ ਦਾ ਟਾਈਮ ਹੋਇਆ ਹੈ। ਇਹ ਮੰਦਰ 'ਚ ਦਰਸ਼ਨ ਕਰਨ ਆਏ ਹੋਏ ਹਾਂ ਆਪਾਂ। ਦੇਖੋ, ਕਰੋ ਜੀ ਦਰਸ਼ਨ ਮਾਤਾ ਜੀ ਦੇ। ਰਾਧਾ ਕ੍ਰਿਸ਼ਨ ਜੀ ਦੇ ਦਰਸ਼ਨ ਕਰੋ। ਤੇ ਮੰਦਰ ਸੋਹਣੇ, ਬਹੁਤ ਹੀ ਸੋਹਣਾ ਬਣਿਆ ਹੋਇਆ ਹੈ ਤੇ ਬਹੁਤ ਹੀ ਪਿਆਰਾ ਮੰਦਰ, ਬਹੁਤ ਹੀ ਜ਼ਿਆਦਾ ਸੋਹਣਾ ਤੇ ਵਧੀਆ ਬਣਿਆ ਹੋਇਆ ਹੈ। ਕਰੋ ਭਗਤੋ ਦਰਸ਼ਨ, ਆ ਕਰੋ ਭਗਤੋ ਦਰਸ਼ਨ।
ਚਲਾ ਜਾ ਜੀ। ਵਿਸ਼ਨੂੰ ਭਗਵਾਨ ਦੇ ਦਰਸ਼ਨ, ਬਹੁਤ ਹੀ ਜ਼ਿਆਦਾ ਸੋਹਣਾ ਮੰਦਰ ਬਣੇ ਹੋਏ ਆ। ਇਸ ਟਾਈਮ ਤੇ ਬੰਦ ਹੋਏ ਹੋਏ ਆ, ਫਿਰ ਵੀ ਅਸੀਂ ਬਾਹਰੋਂ ਦਰਸ਼ਨ ਕਰੀ ਜਾਂਦੇ ਪਏ ਆ। ਨੰਦੀ ਮਹਾਰਾਜ ਦੇ ਦਰਸ਼ਨ, ਮਹਾਦੇਵ ਜੀ ਦੇ ਦਰਸ਼ਨ ਕਰੋ, ਭੋਲੇ ਸ਼ੰਕਰ ਦੇ ਕਰੋ ਜੀ ਦਰਸ਼ਨ ਭਗਤੋ। ਜੈ। ਚਲੋ, ਬਾਬਾ ਖੇਤਰਪਾਲ ਜੀ, ਜੰਡੀ ਵਾਲੇ ਬਾਬਾ ਜੀ ਹੈ, ਤੇ ਕਰੋ ਦਰਸ਼ਨ ਇਹਨਾਂ ਦੇ। ਬਾਬਾ ਖੇਤਰਪਾਲ ਜੀ, ਜਿਹਨਾਂ ਨੂੰ ਵੱਡੇ ਬਾਬਾ ਜੀ ਕਿਹਾ ਜਾਂਦਾ ਏ, ਉਹਨਾਂ ਦਾ ਦਰਬਾਰ ਏ।
ਉੱਥੇ ਮੱਥਾ ਟੇਕਣਾ ਏ। ਉੱਥੇ ਪਾਪਾ, ਉੱਥੇ ਨੀ ਮੱਥਾ ਟੇਕਣਾ, ਉਹ ਜਿੱਥੇ ਬਾਣੀ ਨਿਕਲੇ।
ਟੇਕਿਆ ਟੇਕਿਆ ਸਾਰੇ ਬੱਚੇ।
ਮੈਂ।
ਹਾਂਜੀ।
ਇਹ ਮਾਤਾ ਆਸਾਪੂਰਨੀ ਕੰਠੀ ਜਵਾਲਾ ਮਈਆ ਦਾ ਤਿੰਨ ਸੌ ਸਾਲ ਪੁਰਾਣਾ ਮੰਦਿਰ ਹੈ ਜੀ।
ਅੱਛਾ ਜੀ।
ਇੱਥੇ ਚੇਤਰ ਦੇ ਮਹੀਨੇ 'ਚ ਮੇਲੇ ਲੱਗਦੇ ਨੇ। ਅੱਸੂ ਤੇ ਚੇਤਰ ਦੇ ਨਰਾਤਿਆਂ ਦੇ ਉੱਤੇ ਬਹੁਤ ਭੀੜ ਹੁੰਦੀ ਹੈ, ਰਸ਼ ਹੁੰਦਾ ਹੈ। ਮਹਾਰਾਣੀ ਆਸਾਪੂਰਨੀ ਕੰਠੀ ਦਾ ਨਾਮ ਹੈ ਮਾਤਾ ਦਾ, ਕਿਉਂਕਿ ਸਭ ਦੀਆਂ ਆਸਾਂ ਇੱਥੇ ਪੂਰੀਆਂ ਹੁੰਦੀਆਂ ਨੇ। ਸੋ ਠੀਕ ਹੈ, ਹੋਰ ਕੀ ਸੁਣਨਾ ਚਾਹੁੰਦੇ ਹੋ?
ਬਸ ਜੀ, ਜੈਕਾਰਾ ਮਾਤਾ ਦਾ, ਬੋਲ ਸਾਚੇ ਦਰਬਾਰ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਸ਼ੇਰਾਂ ਵਾਲੀ ਬਹੁਤ ਸਾਰੇ। ਕਿੱਥੋਂ ਆਏ ਤੁਸੀਂ?
ਆਪਾਂ ਗਏ ਹਾਂ।